ਆਪਕੀ ਸਰਕਾਰ ਆਪਕੇ ਦੁਆਰ। ਹੁਣ ਤੁਸੀਂ ਦੇਖ ਸਕਦੇ ਆ, ਆਪਕੀ ਸਰਕਾਰ ਆ ਤੇ ਆਪਕੇ ਹੀ ਦੁਆਰ ਆਈ ਹੋਈ ਹੈ।
2356 ਜਿਹੜੀਆਂ ਬਿਮਾਰੀਆਂ ਇਸ ਕਾਰਡ ਦੇ ਵਿੱਚ ਵੈਲਿਡ ਆ ਤੇ ਨਾਲੇ ਇਹਦੇ ਵਿੱਚ 900 ਸਰਕਾਰੀ ਹਸਪੀਟਲ ਆਪਣੇ।
ਕਵਰ ਹੋਣਗੀਆਂ ਜੀ।
ਇਹ ਕਾਰਡ ਕੋਈ ਜਾਤ ਦੇਖ ਕੇ ਨਹੀਂ ਕਿ ਨੀਲਾ ਆ, ਪੀਲਾ ਆ, ਹਰਾ ਆ। ਇਹ ਬਿਲਕੁਲ ਸਿਹਤ ਬੀਮਾ ਕਾਰਡ ਮੁੱਖ ਮੰਤਰੀ ਸਾਹਿਬ ਦਾ ਕਾਰਡ ਆ। ਇੱਦਾਂ ਦਾ ਬਣ ਕੇ ਤਾਂ ਤੁਸੀਂ ਦੇਖੋ, ਆਹ ਕਾਰਡ 10 ਲੱਖ ਦਾ ਕਾਰਡ ਬਣ ਕੇ ਜਿੱਦਾਂ ਆਪਣੇ ਘਰ ਆਰਸੀ ਆਉਂਦੀ ਆ, ਇੱਦਾਂ ਹੀ ਬਾਈ ਪੋਸਟ ਆਣੇ ਆ।
ਸਰਕਾਰੀ ਨੁਮਾਇੰਦੇ ਤੁਹਾਡੇ ਘਰਾਂ ਦੇ ਵਿੱਚ ਆਉਗੇ ਔਰ ਦੇਖੂਗੇ, ਜਿਹਦਾ ਜਿਹਦਾ ਕਾਰਡ ਨਹੀਂ ਬਣਿਆ, ਉਹਨਾਂ ਦੇ ਕੋਲੋਂ ਇਹ ਸੇਵਾ ਦਿੱਤੀ ਜਾਏਗੀ। ਉਹਨਾਂ ਦੇ ਘਰ ਜਾ ਕੇ ਸਲਿੱਪ ਕੱਟੀ ਜਾਏਗੀ। ਸਲਿੱਪ ਕੱਟਣ ਦਾ ਇੱਕ ਮਤਲਬ ਇਹ ਹੋਏਗਾ ਕਿ ਤੁਹਾਡੀ ਇੱਕ ਰਜਿਸਟ੍ਰੇਸ਼ਨ ਹੋ ਗਈ ਹੈ। ਇੱਕ ਤਾਂ ਤੁਸੀਂ ਪੰਜਾਬ ਦੇ ਵਾਸੀ ਹੋਣੇ ਚਾਹੀਦੇ ਆ ਔਰ ਦੂਸਰੀ ਗੱਲ ਕਿ ਤੁਹਾਡੇ ਕੋਲ ਆਪਣਾ ਵੋਟਰ ਕਾਰਡ ਹੋਣਾ ਚਾਹੀਦਾ ਔਰ ਆਧਾਰ ਕਾਰਡ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇੱਕ ਬੇਹੱਦ ਹੀ ਖਾਸ ਇਨਫੋਰਮੇਸ਼ਨ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ, 10 ਲੱਖ ਦਾ ਮੁਫਤ ਇਲਾਜ, ਜਿਸ ਦਾ ਨਾਮ ਹੈ ਜੀ ਮੁੱਖ ਮੰਤਰੀ ਸਿਹਤ ਯੋਜਨਾ। ਇਸ ਯੋਜਨਾ ਦੇ ਤਹਿਤ 10 ਲੱਖ ਦਾ ਤੁਹਾਡਾ ਇਲਾਜ ਜਿਹੜਾ ਹੈ ਉਹ ਇਸ ਸਕੀਮ ਦੇ ਤਹਿਤ ਹੋਏਗਾ ਤੇ ਕਾਰਡ ਜਿਹੜਾ ਹੈ ਉਹ ਪੂਰੇ ਪੰਜਾਬ ਦੇ ਵਿੱਚ ਵਾਰਡ ਵਾਈਜ਼, ਜ਼ਿਲ੍ਹਾ ਵਾਈਜ਼ ਜਿਹੜੇ ਬਣ ਰਹੇ ਨੇ ਤੇ ਹੁਣ ਡਿਊਟੀਆਂ ਹਰ ਇੱਕ ਦੀਆਂ ਲੱਗ ਚੁੱਕੀਆਂ। ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਫਗਵਾੜਾ 'ਚ ਖੜੇ ਹਾਂ ਤੇ ਜਿੱਥੇ ਕਿ ਇੱਥੇ ਇੱਕ ਸੈਂਟਰ ਬਣਿਆ ਹੋਇਆ, ਮੁੱਖ ਮੰਤਰੀ ਸਿਹਤ ਯੋਜਨਾ, ਹਰ ਪਰਿਵਾਰ ਦੇ ਲਈ 10 ਲੱਖ ਦਾ ਮੁਫਤ ਇਲਾਜ। ਹੁਣ ਆਖਿਰਕਾਰ ਇਹ ਤੁਹਾਡਾ ਕਾਰਡ ਬਣਨਾ ਕਿਵੇਂ ਹੈ, ਤੁਸੀਂ ਅਪਲਾਈ ਕਿਵੇਂ ਕਰਨਾ, ਤੁਹਾਡੇ ਤੱਕ ਉਹ ਕਾਰਡ ਪਹੁੰਚੇਗਾ ਕਿਵੇਂ, ਤੁਸੀਂ ਇਸ 10 ਲੱਖ ਦੇ ਕਾਰਡ ਦਾ ਫਾਇਦਾ ਕਿਵੇਂ ਚੁੱਕ ਸਕਦੇ ਹੋ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ, ਕਿਹੜੇ-ਕਿਹੜੇ ਇਲਾਜ ਇਸ ਕਾਰਡ ਦੇ ਵਿੱਚ ਹੋਣਗੇ, ਇਹ ਸਾਰੀ ਜਾਣਕਾਰੀ ਲੈਂਦੇ ਹਾਂ। ਦੇਖ ਸਕਦੇ ਹੋ ਕਿ ਇਸ ਸਮੇਂ ਇੱਥੇ ਰਜਿਸਟ੍ਰੇਸ਼ਨ ਚੱਲ ਰਹੀ ਹੈ, ਲੋਕਾਂ ਦੇ, ਜਨਤਾ ਦੇ ਕਾਰਡ ਜਿਹੜੇ ਬਣ ਰਹੇ ਨੇ ਤੇ ਗੱਲਬਾਤ ਕਰ ਲੈਂਦੇ ਹਾਂ। ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰ ਦੱਸ ਦਿਓ ਕਿ ਇਹ ਇਲਾਕਾ ਕਿਹੜਾ ਹੁੰਦਾ ਜੀ, ਵਾਰਡ ਨੰਬਰ ਕਿਹੜਾ ਜੀ ਇਹ?
ਇਹ ਬਾਬਾ ਗਦੀਆ ਨਿਊ ਸ਼ਿਵ ਡੈਰੀ ਕਲੋਨੀ ਹੈ।
ਜੀ।
ਇੱਥੇ ਬਿਲਕੁਲ ਸਾਡੇ ਵਾਰਡ ਦੇ ਵਿੱਚ ਬਹੁਤ ਘਰ ਹੈਗੇ ਜਿਹੜੇ ਇਹਨਾਂ ਦੇ ਕਾਰਡ ਬਣਨ ਵਾਲੇ ਸੀਗੇ ਅਤੇ ਸਾਰੇ ਯੂਜ਼ ਟੂ ਹੈਗੇ ਆ ਵੀ ਇਹਨਾਂ ਨੂੰ ਪਤਾ ਆ ਵੀ ਇਹ ਸਿਹਤ ਬੀਮਾ ਦੇ ਕਾਰਡ ਆ, 10 ਲੱਖ ਤੱਕ ਪੂਰੇ ਪਰਿਵਾਰ ਨੂੰ ਇਹਦੇ ਵਿੱਚ ਫਾਇਦਾ ਹੋਣਾ ਜੀ।
ਹੂੰ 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 ਇੱਕ ਗੱਲ ਇਹ ਵੀ ਕਹੀ ਗਈ ਸੀਗੀ, ਇਹਦੇ ਵਿੱਚ ਕੋਈ ਜਾਤ ਨੂੰ ਲੈ ਕੇ ਕੁਛ ਨਹੀਂ ਕੀਤਾ ਗਿਆ ਜਾਂ ਕੋਈ ਉਮਰ ਨੂੰ ਲੈ ਕੇ ਜਾਂ ਵਰਗ ਨੂੰ ਲੈ ਕੇ ਨਹੀਂ ਕੀਤਾ ਗਿਆ, ਇਹ ਕਾਰਡ ਹਰ ਇੱਕ ਦੇ ਲਈ ਹੈ।
ਹਾਂਜੀ, ਜਿੱਦਾਂ ਤੁਸੀਂ ਦੇਖਿਆ ਪਹਿਲਾਂ ਵੀ 3-4 ਸਾਲ ਤੋਂ ਜਿੱਦਾਂ ਹਰੇਕ ਘਰ ਨੂੰ ਬਿਜਲੀ ਦੇ ਬਿੱਲ ਮਾਫ ਆ, 300 ਯੂਨਿਟ ਪਰ ਮਹੀਨਾ ਮਾਫ ਆ, ਉੱਦਾਂ ਹੀ ਇਹ ਕਾਰਡ ਆ। ਇਹ ਕਾਰਡ ਕੋਈ ਜਾਤ ਦੇਖ ਕੇ ਨਹੀਂ ਕਿ ਨੀਲਾ ਆ, ਪੀਲਾ ਆ, ਹਰਾ ਆ। ਇਹ ਬਿਲਕੁਲ ਸਿਹਤ ਬੀਮਾ ਕਾਰਡ ਮੁੱਖ ਮੰਤਰੀ ਸਾਹਿਬ ਦਾ ਕਾਰਡ ਆ। ਇੱਦਾਂ ਦਾ ਬਣ ਕੇ ਤਾਂ ਤੁਸੀਂ ਦੇਖੋ, ਆਹ ਕਾਰਡ 10 ਲੱਖ ਦਾ ਕਾਰਡ ਬਣ ਕੇ ਜਿੱਦਾਂ ਆਪਣੇ ਘਰ ਆਰਸੀ ਆਉਂਦੀ ਆ, ਇੱਦਾਂ ਹੀ ਬਾਈ ਪੋਸਟ ਆਣੇ ਆ।
ਕਿ ਫਸਟ ਆਫ ਆਲ ਜਦੋਂ ਅਪਲਾਈ ਕਰਨਾ ਜਾਂ ਇਹ ਕਿਤੇ ਹੋਰ ਜਾ ਕੇ ਨਹੀਂ ਅਪਲਾਈ ਕਰਨਾ, ਤੁਹਾਡੇ ਵਾਰਡ 'ਚ ਤੁਸੀਂ ਲਗਾਓਗੇ ਜੀ ਕਿਵੇਂ?
ਨਹੀਂ ਜੀ, ਸਾਡੇ ਵਾਰਡ 'ਚ ਜਿਸ ਤਰ੍ਹਾਂ ਹੁਣ ਇਹ ਕੈਂਪ ਲਗਾਇਆ ਗਿਆ ਹੈ, ਇਸੀ ਤਰ੍ਹਾਂ ਜਿਹੜੇ ਬੰਦੇ ਰਹਿ ਜਾਓਗੇ, ਸਰਕਾਰੀ ਨੁਮਾਇੰਦੇ ਤੁਹਾਡੇ ਘਰਾਂ ਦੇ ਵਿੱਚ ਆਉਗੇ ਔਰ ਦੇਖੂਗੇ, ਜਿਹਦਾ ਜਿਹਦਾ ਕਾਰਡ ਨਹੀਂ ਬਣਿਆ, ਉਹਨਾਂ ਦੇ ਕੋਲੋਂ ਇਹ ਸੇਵਾ ਦਿੱਤੀ ਜਾਏਗੀ। ਉਹਨਾਂ ਦੇ ਘਰ ਜਾ ਕੇ ਸਲਿੱਪ ਕੱਟੀ ਜਾਏਗੀ। ਸਲਿੱਪ ਕੱਟਣ ਦਾ ਇੱਕ ਮਤਲਬ ਇਹ ਹੋਏਗਾ ਕਿ ਤੁਹਾਡੀ ਇੱਕ ਰਜਿਸਟ੍ਰੇਸ਼ਨ ਹੋ ਗਈ ਹੈ।
ਉਸ ਤੋਂ ਬਾਅਦ ਤੁਸੀਂ ਆਪਣੇ CSC centre ਖੁੱਲ੍ਹੇ ਆ, ਜਿਹੜੇ ਇੱਥੇ ਕੈਂਪ 'ਚ ਨਹੀਂ ਪੂਰੇ ਹੋਗੇ ਉਹ CSC centre ਜਾਓਗੇ। ਜਿੱਦਾਂ ਆਪਣਾ ਬਾਬੇ ਗਦੀਆ ਇੱਕ CSC centre ਹੈ, ਡੱਡਰ ਮਹੱਲੇ ਖੋਲ੍ਹਿਆ ਗਿਆ ਹੈ, ਇਹ ਉਹਨਾਂ ਵਿੱਚ ਜਾ ਕੇ ਤੁਸੀਂ ਆਪਣੇ ਕਾਰਡ ਬਣਵਾ ਸਕਦੇ ਹੋ।
ਤੇ ਇਹਦੀ ਫਾਰਮੈਲਿਟੀਜ਼ ਕੀ ਨੇ ਕਿ ਮਤਲਬ ਜਿਹਨੇ ਕਾਰਡ ਬਣਵਾਉਣ ਆਉਣਾ ਜਾਂ ਕੈਂਪ 'ਚ ਆਉਣਾ ਜਾਂ ਕਿਤੇ ਵੀ ਜਾਣਾ, ਉਹਨੂੰ ਕਿਹੜੇ ਕਿਹੜੇ ਡਾਕੂਮੈਂਟਸ ਕਿਹੜੇ ਕਿਹੜੇ ਚਾਹੀਦੇ ਨੇ?
ਹਾਂਜੀ, ਇੱਕ ਤਾਂ ਤੁਸੀਂ ਪੰਜਾਬ ਦੇ ਵਾਸੀ ਹੋਣੇ ਚਾਹੀਦੇ ਆ, ਔਰ ਦੂਸਰੀ ਗੱਲ ਕਿ ਤੁਹਾਡੇ ਕੋਲ ਆਪਣਾ ਵੋਟਰ ਕਾਰਡ ਹੋਣਾ ਚਾਹੀਦਾ ਔਰ ਆਧਾਰ ਕਾਰਡ ਹੋਣਾ ਚਾਹੀਦਾ।
ਠੀਕ ਹੈ।
ਇਹ ਦੋ ਹੋਣੇ ਚਾਹੀਦੇ। ਜਿਹੜੇ ਬੱਚੇ ਜਿੱਦਾਂ ਨਾਬਾਲਿਗ ਆ, ਉਹਨਾਂ ਦੇ ਕੋਲ ਉਹਨਾਂ ਦਾ ਜਨਮ ਸਰਟੀਫਿਕੇਟ ਹੋਣਾ ਚਾਹੀਦਾ ਕਿ ਇਹਦੇ ਨਾਲ ਪਤਾ ਲੱਗੇ ਕਿ ਹਾਂਜੀ, ਇਹ ਪੂਰੀ ਫੈਮਿਲੀ ਇੱਕ ਆ।
ਓਕੇ।
ਜਿੱਦਾਂ ਬੱਚਿਆਂ ਦਾ ਉਹਨਾਂ ਦੇ ਫਾਦਰ ਤੋਂ ਪਤਾ ਲੱਗੇਗਾ ਕਿ ਇਹਨਾਂ ਦੇ ਹੀ ਆ। ਇੱਕ ਫੈਮਿਲੀ ਦੇ ਵਿੱਚ ਤੁਹਾਨੂੰ ਪੂਰਾ ਮਤਲਬ ਹੋਣਾ ਚਾਹੀਦਾ ਕਿ ਤੁਹਾਡਾ ਆਧਾਰ ਕਾਰਡ, ਤੁਹਾਡਾ ਵੋਟਰ ਕਾਰਡ ਹੋਣਾ ਚਾਹੀਦਾ ਔਰ ਜੇ ਨਾਬਾਲਿਗ ਬੱਚੇ ਉਹਨਾਂ ਦਾ ਬਰਥ ਸਰਟੀਫਿਕੇਟ ਹੋਣਾ ਚਾਹੀਦਾ।
ਯਾਨੀ ਕਿ ਤੁਹਾਡੀ ਜਗ੍ਹਾ ਦਾ ਰਹਿਣ ਦਾ ਪ੍ਰੂਫ ਹੋ ਗਿਆ ਤੇ ਤੁਹਾਡੀ ਏਜ ਦਾ ਪ੍ਰੂਫ ਹੋ ਗਿਆ।
ਹਾਂਜੀ, ਬਿਲਕੁਲ।
ਹਾਂਜੀ, ਇਹ ਜਿਹੜਾ ਕਾਰਡ ਹੈ ਜੀ, ਇਹ ਪਰਿਵਾਰਕ, ਮਤਲਬ ਜਿਵੇਂ ਕਿ ਉੱਥੇ ਲਿਖਿਆ ਕਿ ਪਰਿਵਾਰ ਦੇ ਲਈ 10 ਲੱਖ ਦਾ ਬੀਮਾ ਹੈ, ਯਾਨੀ ਕਿ ਪਰਿਵਾਰ ਮੈਂਬਰ ਦਾ ਆ ਗਿਆ ਕਿ ਪਰ ਬੰਦੇ ਦਾ ਬੀਮਾ ਹੋ ਗਿਆ ਹੈ?
ਨਹੀਂ, ਇਹ ਪੂਰੇ ਪਰਿਵਾਰ ਦਾ ਹੈ ਜੀ।
ਓਕੇ।
ਹਾਂਜੀ, ਇਹ ਫੈਮਿਲੀ ਪੈਕ ਜਿਹਨੂੰ ਅਸੀਂ ਕਵਾਂਗੇ।
ਤੇ ਮਤਲਬ ਕਿ ਪਰਿਵਾਰ 'ਚ 2 ਮੈਂਬਰ ਆ, 4 ਮੈਂਬਰ ਆ, 5 ਮੈਂਬਰ ਆ ਤੁਸੀਂ?
ਹਾਂਜੀ, ਘੱਟੋ ਘੱਟ ਦੋ ਮੈਂਬਰ ਹੋਣੇ ਜ਼ਰੂਰੀ ਹੈਗੇ ਆ। ਇੱਕ ਮੈਂਬਰ ਜਿੱਦਾਂ ਕਈ ਕਹਿ ਦਿੰਦੇ ਆ ਕਿ ਅਸੀਂ ਆਪਣੇ ਬੇਟੇ ਤੋਂ ਅਲੱਗ ਰਹਿ ਰਹੇ ਹਾਂ, ਬਟ ਇਹ ਵੀ ਇੱਕ ਕਹਿ ਲਓ ਕਿ ਅਸੀਂ ਸਭ ਨੂੰ ਇਕਜੁੱਟ ਕਰਨਾ ਚਾਹੁੰਦੇ ਹਾਂ ਤੇ ਪੂਰੀ ਫੈਮਿਲੀ ਨੂੰ ਅਸੀਂ ਇਕਜੁੱਟ ਕਰ ਰਹੇ ਹਾਂ ਕਿ ਇਕੱਠੇ ਆਪਣਾ ਇੱਕ ਕਾਰਡ ਬਣਾਓ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਫੈਮਿਲੀ ਕਾਰਡ ਬਣਨਾ ਹੈ। ਇਹ ਕਾਰਡ ਇੱਕ ਮੁਖੀ ਦਾ ਬਣੇਗਾ ਜਿਹੜਾ ਫੈਮਿਲੀ ਦਾ ਹੈੱਡ ਹੋਏਗਾ, ਜਾਂ ਸਾਰੇ ਦਾ ਕਾਰਡ ਬਣਨਾ?
ਹਾਂਜੀ, ਇਹ ਕਾਰਡ ਇੱਕ ਹੋਏਗਾ, ਪਰ ਜਿਸ ਵੇਲੇ ਤੁਹਾਡੀ ਰਜਿਸਟ੍ਰੇਸ਼ਨ ਹੋ ਗਈ, ਜਦੋਂ ਤੁਸੀਂ CS centre ਜਾਣਾ, ਤੁਹਾਡੀ ਫੈਮਿਲੀ ਨੂੰ ਪੂਰੀ ਨੂੰ ਨਾਲ ਜਾਣਾ ਪਏਗਾ ਔਰ ਸਭ ਦੇ ਆਪਣੇ ਓਰੀਜਨਲ ਹੀ ਡਾਕੂਮੈਂਟ ਹੋਣੇ ਚਾਹੀਦੇ, ਇਹ ਨਹੀਂ ਕਿ ਕੋਈ ਕਾਪੀ ਚੱਲੇਗੀ ਨਾਲ।
ਓਕੇ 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 ਓਰੀਜਨਲ ਤੁਹਾਡੇ ਕੋਲ ਡਾਕੂਮੈਂਟਸ ਹੋਣੇ ਚਾਹੀਦੇ ਨੇ, ਸਾਰੇ ਫੈਮਿਲੀ ਮੈਂਬਰਸ ਉੱਥੇ ਮੌਜੂਦ ਹੋਣੇ ਚਾਹੀਦੇ ਨੇ, ਫੋਟੋ ਹੁੰਦੀ ਹੈ ਪ੍ਰੋਪਰ।
ਹਾਂਜੀ। ਹਾਂਜੀ, ਪੂਰਾ ਪੂਰਾ ਉਹਨਾਂ ਦੀ ਸਾਰਾ ਸਕੈਨ ਕੀਤੀ ਜਾਂਦੀ ਫੋਟੋ, ਜਿੱਦਾਂ ਆਪਣੇ ਆਧਾਰ ਕਾਰਡ ਬਣੇ ਸੀ, ਮਤਲਬ ਕਿ ਸੇਮ ਪ੍ਰੋਸੀਜਰ ਉਹੀ ਚੱਲੇਗਾ।
ਤੇ ਇਹ ਇਸ਼ੂ ਕਦੋਂ ਤੋਂ ਹੋ ਜਾਏਗਾ? ਮੰਨ ਲਓ ਕਾਰਡ ਬਣ ਕੇ ਘਰ ਆਉਂਦਾ ਜਾਂ 10 ਦਿਨਾਂ ਬਾਅਦ, 15 ਦਿਨਾਂ ਬਾਅਦ, ਜਦੋਂ ਵੀ ਆ ਗਿਆ, ਫਿਰ ਇਹ ਤੇ ਪ੍ਰੋਸੈਸ ਹੋਣਾ ਸ਼ੁਰੂ ਹੋ ਗਿਆ ਕਿ ਹਾਲੇ ਹੋਣਾ?
ਨਹੀਂ ਨਹੀਂ ਸਰ, ਤੁਸੀਂ ਸਾਨੂੰ ਕੋਈ ਗਲਤਫਹਿਮੀ ਨਹੀਂ ਅਸੀਂ ਦੇਣੀ।
ਹੂੰ
2356 ਜਿਹੜੀਆਂ ਬਿਮਾਰੀਆਂ ਇਸ ਕਾਰਡ ਦੇ ਵਿੱਚ ਵੈਲਿਡ ਆ ਅਤੇ ਨਾਲੇ ਇਹਦੇ ਵਿੱਚ 900 ਸਰਕਾਰੀ ਹੋਸਪਿਟਲ ਆਪਣੇ ਪੂਰੇ ਪੰਜਾਬ ਦੇ, ਕਿਤੇ ਵੀ ਜਿੱਦਾਂ ਹੁਣ ਆਪਾਂ ਕਿਤੇ ਆਪਾਂ ਜਲੰਧਰ ਚਲੇ ਗਏ, ਉੱਥੇ ਸਾਡੇ ਸੱਟ ਲੱਗ ਗਈ, ਆਪਾਂ ਉੱਥੇ ਆਪਣਾ ਮੈਡੀਕਲ ਕਾਰਡ ਦੇਵਾਂਗੇ ਅਤੇ ਨਾਲੇ ਹੀ ਉਹਦੇ ਵਿੱਚ ਕੋਈ ਸਾਨੂੰ ਕੈਸ਼ਲੈਸ ਜਿੱਦਾਂ ਹੁੰਦੇ ਆ, ਉਹੀ ਕਾਰਡ ਕੰਮ ਕਰਨੇ ਆ।
ਹੂੰ ਕਵਰ ਹੋਣਗੇ ਜੀ।
ਇੱਕ ਜੇ ਆਪਣਾ GB hospital ਅਤੇ ਹਾਂ ਜਿਹੜਾ ਔਰਥੋ ਦਾ ਆ, ਉਹ ਹੈ ਆਪਣਾ ਨਰੂਲਾ ਹੋਸਪਿਟਲ।
ਯਾਨੀ ਕਿ ਸਰਕਾਰੀ ਦੇ ਨਾਲ ਨਾਲ ਪ੍ਰਾਈਵੇਟ ਹਸਪੀਟਲਸ ਵੀ ਕਵਰ ਕਰਦਾ ਹੈ।
ਜੀ, ਹਰ ਕੋਈ ਵੀ ਸਰਕਾਰੀ ਹੋਸਪਿਟਲ ਦੇ ਵਿੱਚ, ਕੋਈ ਵੀ ਪ੍ਰਾਈਵੇਟ ਹੋਸਪਿਟਲ ਫਗਵਾੜੇ 'ਚ ਖੁੱਲ੍ਹਦਾ ਜਾਂ ਕਿਤੇ ਵੀ ਖੁੱਲ੍ਹਦਾ, ਉਹਨੂੰ ਉੱਥੋਂ ਮਾਨਤਾ ਲੈਣੀ ਪੈਂਦੀ ਹੈ ਸਰਕਾਰੀ ਹੋਸਪਿਟਲ ਤੋਂ।
ਠੀਕ ਹੈ।
ਸਰਕਾਰੀ ਹੋਸਪਿਟਲ ਦਾ ਵੈਲਿਡ ਹੈ ਹੀ ਹੈ, ਨਾਲ ਪ੍ਰਾਈਵੇਟ ਵੀ ਹੈਗੇ ਸਰ।
ਯਾਨੀ ਕਿ ਇਸ ਮੈਂ ਤੁਹਾਨੂੰ ਇੱਧਰ ਇੱਕ ਵਾਰ ਦਿਖਾਣਾ, ਇਨਫੋਰਮੇਸ਼ਨ ਦੇ ਰਿਹਾ ਜੋ ਲਿਖਿਆ ਹੋਇਆ ਹੈ ਜੀ। ਮੁੱਖ ਮੰਤਰੀ ਸਿਹਤ ਯੋਜਨਾ ਦੇ ਅਧੀਨ 2356 ਇਲਾਜ ਜਿਹੜੇ ਆਉਂਦੇ ਨੇ, 2356 ਪੈਕੇਜ ਆਉਂਦੇ ਨੇ, ਜਿਹਦੇ ਵਿੱਚ ਦਿਲ ਨਾਲ ਸੰਬੰਧਿਤ ਬਿਮਾਰੀਆਂ ਹੋ ਗਈਆਂ ਜੀ, ਤੇ ਕੈਂਸਰ ਦਾ ਇਲਾਜ ਹੋ ਗਿਆ, ਗੁਰਦਿਆਂ ਦੀ ਡਾਇਲਿਸਿਸ ਹੋ ਗਈ, ਦਿਮਾਗ ਦੀ ਸਰਜਰੀ ਹੋ ਗਈ, ਹੋਰ ਵੀ ਕਈ ਬਿਮਾਰੀ ਜਿਹੜੀ ਕਵਰ ਕਰਦਾ ਹੈ। ਤੇ ਇਸ ਦੇ ਨਾਲ ਨਾਲ ਜਿਵੇਂ ਕਿ ਲਿਖਿਆ ਕਿ 900 ਸਰਕਾਰੀ ਤੇ ਪ੍ਰਾਈਵੇਟ ਹਸਪੀਟਲ ਜਿਹੜੇ ਇਹਦੇ ਵਿੱਚ ਹੋਣਗੇ ਤੇ ਭਰਤੀ ਹੋਣ ਤੋਂ ਪਹਿਲਾਂ ਅਤੇ ਭਰਤੀ ਹੋਣ ਤੋਂ ਬਾਅਦ ਤੱਕ ਦੀ ਪੂਰਾ ਖਰਚਾ ਜਿਹੜਾ ਹੈ ਉਹ ਇਸ ਕਾਰਡ ਰਾਹੀਂ ਹੋਏਗਾ, ਯਾਨੀ ਕਿ 10 ਲੱਖ ਦਾ ਇਹ ਫੈਮਿਲੀ ਕਾਰਡ ਜਿਹੜਾ ਤੁਹਾਡਾ ਬਣਨਾ ਹੈ। ਸੋ ਤੁਸੀਂ ਆਪਣੇ ਜੇ ਲੋਕਾਂ ਨੇ ਸੰਪਰਕ ਕਰਨਾ, ਪਤਾ ਕਰਨਾ ਹੋਵੇ ਕਿ ਸਾਡਾ ਕੈਂਪ ਕਿੱਥੇ ਲੱਗਾ, ਉਹ ਕਾਉਂਸਲਰਸ ਨਾਲ ਗੱਲ ਕਰਨੀ ਹੈ, ਕਿਹਨਾਂ ਨਾਲ ਗੱਲ ਕਰਨੀ ਜੀ?
ਨਹੀਂ ਸਰ, ਇਹਦੇ ਵਿੱਚ ਇਹ ਆ ਕਿ ਜੋ ਸਾਡੇ ਆਮ ਪਾਰਟੀ ਦੇ ਵਲੰਟੀਅਰ ਆ, ਆਮ ਪਾਰਟੀ ਦੇ ਪ੍ਰਧਾਨ ਆ, ਯੂਥ ਦੇ ਪ੍ਰਧਾਨ ਆ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਦੀਆਂ ਰਜਿਸਟ੍ਰੇਸ਼ਨ ਮਸ਼ੀਨਸ ਦਿੱਤੀਆਂ ਹੋਈਆਂ, ਉਹ ਘਰ ਘਰ ਜਾ ਕੇ ਦੇ ਰਹੇ ਆ, ਰਜਿਸਟ੍ਰੇਸ਼ਨ ਕਰ ਰਹੇ ਆ। ਜਿਹੜੇ ਨਹੀਂ ਜਾ ਸਕਦੇ ਜਾਂ ਕੁਛ ਵਾ, ਜਿੱਦਾਂ ਹੁਣ ਆਪਾਂ ਇੱਥੇ 5 ਵਜੇ ਤੱਕ ਆਪਾਂ ਪਰਚੀਆਂ ਕੱਟ ਦਿੱਤੀਆਂ, ਹੁਣ ਜਿਹੜੇ ਬੰਦੇ ਯੂਜ਼ ਕੰਮ ਕਰਨ ਗਏ ਹੋਏ ਆ ਉਹ ਪੰਜ ਬਜ਼ੁਰਗ ਨਹੀਂ ਆ ਸਕਦੇ, ਬਜ਼ੁਰਗਾਂ ਲਈ ਕੈਂਪ ਸਰ ਲਗਾਇਆ ਹੋਇਆ।
ਜਾਂ ਬਜ਼ੁਰਗ ਨੇ, ਬਜ਼ੁਰਗ ਵੀ ਨਹੀਂ ਆ ਸਕਦੇ।
ਜਿਹੜੇ ਬੰਦੇ ਕੰਮ 5 ਵਜੇ ਤੋਂ ਬਾਅਦ ਉਹ ਪਰਚੀਆਂ ਉਹਨਾਂ ਦੇ ਕੱਟ ਹੋ ਗਈਆਂ, ਉਹ CSC centre ਜਾ ਕੇ ਆਪਣੇ 8 8:30 ਵਜੇ ਤੱਕ ਕਰਵਾ ਸਕਦੇ ਆ।
ਜੀ ਦਾ ਇੱਕ ਨਾਰਾ ਸੀਗਾ, ਆਪਕੀ ਸਰਕਾਰ ਆਪਕੇ ਦੁਆਰ। ਹੁਣ ਤੁਸੀਂ ਦੇਖ ਸਕਦੇ ਆ, ਆਪਕੀ ਸਰਕਾਰ ਆ ਤੇ ਆਪਕੇ ਹੀ ਦੁਆਰ ਆਈ ਹੋਈ ਆ। ਘਰ ਘਰ 'ਚ ਜਾ ਕੇ ਉਹਨਾਂ ਨੇ ਸਲਿੱਪ ਕੱਟ ਰਹੇ ਹੈਗੇ ਆ। ਸਲਿੱਪ ਕੱਟਣ ਤੋਂ ਬਾਅਦ ਇੱਕ ਤੁਹਾਨੂੰ ਅਪਾਇੰਟਮੈਂਟ ਦਿੱਤੀ ਜਾਂਦੀ ਆ ਕਿ ਤੁਸੀਂ CS centre ਤੇ ਜਾਓ ਔਰ ਆਪਣਾ ਕਾਰਡ ਬਣਵਾਓ।
ਇਹ ਤਾਂ ਦੇਖ ਸਕਦੇ ਹੋ ਕਿ ਅੰਦਰ ਜਿੱਥੇ ਕਾਰਡ ਇਸ ਸਮੇਂ ਬਣ ਰਹੇ ਨੇ, ਟੀਮ ਜਿਹੜੀਆਂ ਆਈਆਂ ਹੋਈਆਂ ਨੇ, ਇਹ ਜਿਹੜੇ ਮਤਲਬ ਟੀਮ ਬੈਠੀ ਹੈ, ਕੌਣ ਨੇ ਜੀ ਇਹ?
ਇਹ ਆਪਣੇ ਜੀ ਫਗਵਾੜੇ SDM ਸਾਹਿਬ ਆਫਿਸ ਤੋਂ ਆਏ ਹੋਏ ਨੇ ਅਤੇ ਉੱਥੇ ਸੇਵਾ ਕੇਂਦਰਾਂ 'ਚ ਪੁਆਇੰਟ ਨੇ ਸਰਕਾਰ।
ਠੀਕ ਆ, ਠੀਕ ਹੈ, ਸੇਵਾ ਕੇਂਦਰ ਟੀਮ ਆਈ ਹੋਈ ਹੈ ਤੇ ਇਹਦਾ ਕੈਂਪ ਲੱਗੇ ਹੋਏ ਨੇ ਜਗ੍ਹਾ ਜਗ੍ਹਾ।
ਹਾਂਜੀ, ਜੋ ਤੁਹਾਨੂੰ ਸੇਵਾ ਕੇਂਦਰਾਂ 'ਚ ਸੁਵਿਧਾ ਜਿਹੜੀ ਆ, ਉਹ ਤੁਹਾਨੂੰ ਉਹੀ ਡਿਜੀਟਲ ਕਾਰਡ ਜਿਹੜੇ ਇੱਥੇ ਫਗਵਾੜੇ ਇੱਥੇ ਤੁਹਾਡੇ ਘਰ ਆ ਕੇ ਬਣਾ ਰਹੇ ਨੇ।
ਸੋ ਇੱਧਰ ਦੇਖ ਸਕਦੇ ਹੋ ਜੀ ਕਿ ਜਿੱਥੇ ਕਿ ਆ ਇਸ ਸਮੇਂ ਦੇਖ ਲਓ ਕਿ ਜਿਹੜਾ ਸਿਹਤ ਬੀਮਾ ਕਾਰਡ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਯੋਜਨਾ ਚਲਾਈ ਗਈ, ਉਸ ਦੇ ਤਹਿਤ ਇਹ ਜਿਹੜਾ ਕਾਰਡ ਬਣ ਰਿਹਾ ਹੈ ਤੇ ਇੱਥੇ ਫੋਟੋ ਹੋ ਰਹੀ ਹੈ। ਇੱਥੇ ਹੁਣ ਤੁਸੀਂ ਇੱਥੇ ਕਿਹੜੀ ਕਿਹੜੀ ਫਾਰਮੈਲਿਟੀਜ਼ ਕਰ ਰਹੇ? ਇੱਥੇ ਫਿੰਗਰਪ੍ਰਿੰਟਸ ਲੈ ਰਹੇ ਹੋ ਤੇ ਫੋਟੋਜ਼ ਲੈ ਰਹੇ ਹੋ ਜੀ
ਨਹੀਂ ਸਰ, ਇਹਦੇ ਵਿੱਚ ਇਹ ਜਿਹੜੇ ਹੁਣ ਤੁਸੀਂ ਆਪਣੇ ਹਾਰਡ ਕਾਪੀਆਂ, ਅਪਾਇੰਟਮੈਂਟ ਲੈਟਰ ਮਿਲ ਗਈ ਹੋਈ ਜਿਹੜੀ, ਉਹਨਾਂ ਨੂੰ ਹਾਰਡ ਕਾਪੀਆਂ ਨੂੰ ਇੱਥੇ ਸਕੈਨ ਹੋ ਕੇ ਪ੍ਰੋਪਰ ਡਾਟਾ ਉੱਪਰ ਜਾ ਰਿਹਾ ਚੰਡੀਗੜ੍ਹ, ਅਤੇ ਤੁਹਾਨੂੰ ਵਿਦਨ ਹੀ 15 ਤੋਂ 20 ਦਿਨ ਦੇ ਵਿੱਚ ਵਿੱਚ ਇਹ ਕਾਰਡ ਘਰ ਡਿਲੀਵਰ ਹੋਣਗੇ।
ਉਹਨਾਂ ਨੇ ਆਨਲਾਈਨ? ਠੀਕ ਹੈ। ਤਾਂ ਤੁਸੀਂ ਵੀ ਇੱਥੇ ਕਾਰਡ ਬਣਵਾਉਣ ਆਏ ਹੋ ਜੀ?
ਜੀ, ਮੇਰਾ ਕਾਰਡ ਪਿਛਲੇ ਦਿਨ ਹੀ ਬਣ ਗਿਆ ਆ।
ਅੱਛਾ, ਬਣ ਗਿਆ, ਤੁਹਾਡੇ ਤੱਕ ਪਹੁੰਚ ਗਿਆ ਜੀ ਕਾਰਡ ਘਰੇ?
ਮੇਰੇ ਕਾਰਡ ਹਾਲੇ ਬਣ ਜੂਗੇ, ਮਤਲਬ ਰਜਿਸਟਰਡ ਹੋ ਗਿਆ ਔਰ ਮੋਬਾਈਲ ਦੇ ਵਿੱਚ ਇਹਦੀ ਐਂਟਰੀ ਆ ਚੁੱਕੀ ਆ ਵੀ ਉਹਦਾ ਨੰਬਰ ਵੀ ਆ ਗਿਆ ਆ।
ਅੱਛਾ, ਰਜਿਸਟਰ ਹੋ ਗਿਆ। ਅੱਛਾ, ਤੁਹਾਡੇ ਕੋਲ ਕੋਈ ਅੱਛਾ, ਪੈਸੇ ਪੂਸੇ ਕੋਈ ਮੰਗੇ ਇਹਨਾਂ ਨੇ, ਕੋਈ ਰਜਿਸਟ੍ਰੇਸ਼ਨ ਫੀਸ?
ਨਹੀਂ ਨਹੀਂ ਜੀ, ਨਹੀਂ। ਨਹੀਂ ਜੀ, ਨਹੀਂ ਨਹੀਂ ਜੀ।
ਤੁਸੀਂ ਬਸ ਆਏ ਹੋ, ਇੱਕ ਪ੍ਰੋਸੈਸ ਦੱਸ ਦਿਓ ਬਾਕੀਆਂ ਲੋਕਾਂ ਨੂੰ ਵੀ, ਤੁਸੀਂ ਜਦੋਂ ਆਏ ਹੋ ਕਿਸ ਤਰੀਕੇ ਨਾਲ ਸਾਰਾ ਕੁਝ।
ਬਸ ਇਹੀ ਆ ਵੀ ਆਧਾਰ ਕਾਰਡ ਤੇ ਵੋਟਰ ਕਾਰਡ ਆਪਣਾ ਨਾ, ਜਿਹੜਾ ਵੋਟਰ ਕਾਰਡ ਆ ਉਹ ਜਿਹੜਾ ਛੋਟਾ ਜਿਹੜਾ ਨਵਾਂ ਬਣਿਆ ਆ, ਉਹ ਚਾਹੀਦਾ ਆ।
ਜੀ, ਓਕੇ।
ਹਾਂਜੀ।
ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ?
ਸਾਡੇ ਤੇ ਕਾਰਡ ਦੋ ਮੇਰੇ ਬੇਟੇ ਆ, ਉਹਨਾਂ ਦੇ ਅਲੱਗ-ਅਲੱਗ ਬਣੇ ਆ, ਮੇਰਾ ਤੇ ਮੇਰੀ ਵਾਈਫ ਦਾ ਇੱਕ ਅਲੱਗ ਬਣਿਆ।
ਠੀਕ ਹੈ, ਇੱਕ ਅਲੱਗ ਬਣਿਆ।
ਹਾਂਜੀ।
ਠੀਕ ਹੈ, ਪਰਿਵਾਰ ਅਕੋਰਡਿੰਗਲੀ ਬਣ ਗਿਆ ਤੁਹਾਡਾ ਹਨਾ।
ਹਾਂਜੀ, ਪੂਰਾ ਪਰਿਵਾਰ ਕਾ।
ਸੋ ਇੱਧਰ ਅੰਦਰ ਵੀ ਗੱਲਬਾਤ ਕਰ ਲੈਂਦੇ, ਕਿਉਂਕਿ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਕਿ ਜੋ ਇਸ ਸਮੇਂ ਲਾਈਵ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਹਾਂਜੀ, ਠੀਕ ਹੈ ਭਾਜੀ।
ਇਹ ਤੁਸੀਂ ਕਾਰਡ ਬਣਵਾਉਣ ਆਏ ਹੋ, ਮਾੜਾ ਦੱਸ ਸਕਦੇ ਹੋ ਕਿ ਤੁਹਾਡੇ ਕੋਲ ਇਹਨਾਂ ਨੇ ਕੀ ਕੀ ਮੰਗਿਆ, ਕਿਹੜੇ ਕਿਹੜੇ ਡਾਕੂਮੈਂਟ ਸੀਗੇ?
ਹਾਂਜੀ। ਹਾਂਜੀ, ਵੋਟਰ ਕਾਰਡ, ਆਧਾਰ ਕਾਰਡ, ਬਸ ਦੋ ਹੀ ਮੰਗਾਏ ਆ।
ਪੈਸੇ ਨਹੀਂ ਮੰਗੇ ਇਹਨਾਂ ਨੇ?
ਨਹੀਂ ਨਹੀਂ, ਪੈਸਾ ਕੋਈ ਨਹੀਂ, ਫ੍ਰੀ ਆ।
ਅੱਛਾ, ਪੈਸੇ ਤਾਂ ਨਹੀਂ ਕੋਈ ਮੰਗਦਾ?
ਨਹੀਂ ਨਹੀਂ ਨਹੀਂ, ਕੋਈ ਹੋਰ।
ਬਿਲਕੁਲ ਫ੍ਰੀ ਹੋ ਰਿਹਾ।
ਹਾਂਜੀ।
ਅੱਛਾ, ਤੁਸੀਂ ਹੁਣ ਕੀ ਕੀ ਇੱਥੇ ਕੀ ਕੀ ਕਰਵਾਇਆ ਤੁਸੀਂ ਹੁਣ ਇੱਥੇ?
ਉਹ ਕਾਰਡ ਬਣਵਾਏ ਆ।
ਅੱਛਾ, ਕਾਰਡ ਬਣਵਾਇਆ। ਇਹਨਾਂ ਨੇ ਕੀ ਤੁਹਾਡੇ ਫਿੰਗਰਪ੍ਰਿੰਟਸ ਦਿੱਤੇ ਜਾਂ ਕੀ?
ਹਾਂਜੀ। ਨਹੀਂ, ਫੋਟੋ ਕਹਿੰਦੇ ਬਣਾਉਣੀ ਆ, ਹਜੇ ਬਣ ਰਿਹਾ ਆ।
ਅੱਛਾ, ਡਾਟਾ ਭਰ ਦਿੱਤਾ ਉਹਨਾਂ ਨੇ।
ਹਾਂਜੀ।
ਇੱਕ ਚੀਜ਼ ਹੋਰ ਦੱਸੋ, ਜੇ ਕਿਸੇ ਨੇ ਆਪਣਾ ਕਾਰਡ ਬਣਵਾਉਣ ਆਉਣਾ ਤੇ ਜੇਬ ਦੇ ਵਿੱਚ ਕੋਈ ਪੈਸੇ ਪੂਸੇ ਪਾ ਕੇ ਲੈ ਕੇ ਆਉਣ, ਉਹ ਕਿੰਨੇ ਕੁ ਪੈਸੇ ਲੱਗਦੇ? ਕੋਈ ਰਜਿਸਟ੍ਰੇਸ਼ਨ ਫੀਸ ਹੋ ਗਈ ਜਾਂ ਬਾਅਦ 'ਚ ਤੁਸੀਂ ਕੋਈ 10 ਲੱਖ ਦਾ ਕਾਰਡ ਬਣਾਉਣਾ, ਥੋੜ੍ਹੇ ਜਿਹੇ ਸਾਨੂੰ ਵੀ ਦੇ ਕੇ ਜਾਇਓ।
ਨਹੀਂ ਨਹੀਂ ਸਰ, ਤੁਹਾਨੂੰ ਇਹ ਮੈਂ ਗੱਲ ਕਲੀਅਰ ਕਰ ਦਿੰਦਾ, ਇਹ ਫ੍ਰੀ ਆਫ ਕਾਸਟ ਕਾਰਡ ਬਣ ਰਹੇ ਆ। ਜਿੱਦਾਂ ਹੁਣ ਤੁਸੀਂ ਪਹਿਲਾਂ ਦੇਖੋ ਵੀ ਪਹਿਲਾਂ 3 ਕੁ ਮਹੀਨੇ ਪਹਿਲਾਂ ਇਹਨਾਂ ਨੇ ਆਭਾ ਕਾਰਡ ਬਣਾਏ ਪਾਰਟੀ ਨੇ, ਇਹਨਾਂ ਦੀ ਪਾਰਟੀ ਨੇ ਆਭਾ ਕਾਰਡ ਬਣਾਏ, ਉਹ ਆਭਾ ਕਾਰਡ ਦਾ 100-100 ਰੁਪਈਆ ਹਰ ਬੰਦੇ ਤੋਂ ਚਾਰਜ ਕਰ ਲਿਆ।
ਜੀ।
ਹੁਣ ਉਹ ਬੰਦੇ ਇੱਥੇ ਆ ਰਹੇ ਆ ਵੀ ਅਸੀਂ ਤਾਂ ਆਭਾ ਕਾਰਡ ਬਣਾਏ ਹੋਏ ਆ ਜੀ, ਸਾਡਾ 100-100 ਰੁਪਈਆ ਦੇ ਕੇ ਬਣਾਏ, ਉਹ ਵੀ ਸਾਡੇ ਜਾਂਦੇ ਨੇ। ਇਹਦੇ ਵਿੱਚ 10 ਲੱਖ ਦਾ ਤੁਹਾਡਾ ਇਹਦੇ ਕੋਈ ਚਾਰਜਿਸ ਆ। ਅਸੀਂ ਉਹਨਾਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ, ਫ੍ਰੀ ਆਫ ਕਾਸਟ ਆ, ਪੰਜਾਬ ਸਰਕਾਰ ਦਾ ਇੱਕ ਗਹਿਣਾ ਤੁਹਾਨੂੰ ਦੇ ਰਹੇ ਬਣਾ ਕੇ, ਕੋਈ ਪੈਸਾ ਨਹੀਂ ਹੈ ਜੀ, ਇਹ ਨਾ ਇੱਕ ਸਿੰਗਲ ਪੈਣੀ, ਨਾ ਅਪਾਇੰਟਮੈਂਟ ਦਾ ਕੋਈ ਪੈਸਾ ਅਤੇ ਨਾ ਕੋਈ ਕਾਰਡ ਦਾ ਪੈਸਾ ਹੈ ਸਰ।
ਕੋਈ ਪੈਸਾ ਨਹੀਂ ਹੈ ਇਹਦੇ 'ਚ। ਸੋ ਯਾਨੀ ਕਿ ਹੁਣ ਇਹ ਗੱਲ ਵੀ ਕਲੀਅਰ ਹੋ ਗਈ, ਜੇਕਰ ਤੁਹਾਡੇ ਕੋਲ ਕੋਈ ਪੈਸੇ ਮੰਗਦਾ ਤੁਸੀਂ ਉਹਦੀ ਸ਼ਿਕਾਇਤ ਕਰ ਸਕਦੇ ਹੋ ਕਿ ਇਹ ਜਿਹੜਾ 10 ਲੱਖ ਦਾ ਸਿਹਤ ਬੀਮਾ, ਸਿਹਤ ਕਾਰਡ ਤੁਹਾਡਾ ਬਣਨਾ ਜੀ, ਇਹ ਬਿਲਕੁਲ ਮੁਫਤ ਬਣਨਾ, ਬਿਲਕੁਲ ਨਿਸ਼ੁਲਕ ਬਣਨਾ, 1 ਰੁਪਈਆ ਵੀ ਤੁਹਾਡਾ ਨਹੀਂ ਲੱਗਣਾ, ਨਾ ਕੋਈ ਰਜਿਸਟ੍ਰੇਸ਼ਨ ਫੀਸ ਆ, ਨਾ ਕੋਈ ਤੁਸੀਂ ਬਾਅਦ ਚ ਪੈਸੇ ਦੇਣੇ ਆ। ਤੁਸੀਂ ਸਿਰਫ ਆਉਣਾ, ਆਪਣੇ ਡਾਕੂਮੈਂਟਸ ਲੈ ਕੇ ਆਉਣੇ ਨੇ, ਤਾਂ ਆਪਣਾ ਕਾਰਡ, ਆਪਣੇ ਪਰਿਵਾਰ ਦਾ ਕਾਰਡ ਬਣਵਾਉਣਾ, ਤਾਂ ਕਿ ਤੁਸੀਂ ਇਸ ਕਾਰਡ ਦਾ ਜਦੋਂ ਕੋਈ ਇਹੋ ਜਿਹਾ ਸਮਾਂ ਆਉਂਦਾ ਹੈ ਤਾਂ ਉਸ ਤੋਂ ਬਾਅਦ ਤੁਸੀਂ ਇਸ ਕਾਰਡ ਨੂੰ ਜਿਹੜਾ ਆਪਣੇ ਫਾਇਦੇ 'ਚ ਲਿਆ ਸਕੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਹਰ ਇੱਕ ਤੱਕ ਪਹੁੰਚ ਸਕੇ।